ਪੁਲਿਸ ਨੇ ਅੰਮ੍ਰਿਤਸਰ ਦੇ ਵਿੱਚ ਬੈਂਕ ਲੁੱਟਣ ਵਾਲੇ ਫੜ ਲਏ ਜਿਕਰ ਜੋ ਕਿ ਪਿਛਲੇ ਦਿਨੀ ਅੰਮ੍ਰਿਤਸਰ ਦੇ ਤੰਤਾ ਰੋਡ ਤੇ ਉੱਤੇ ਆਈਸੀਆ ਬੈਂਕ ਦੇ ਵਿੱਚ ਲੁੱਟ ਕੀਤੀ ਗਈ ਸੀ ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਇੱਕ ਸੰਸਨੀ ਫੈਲ ਗਈ ਸੀ ਕਿਉਂਕਿ ਦਿਨ ਦਿਹਾੜੇ ਹੀ ਲੁਟੇਰਿਆਂ ਵੱਲੋਂ ਨਸ਼ੀੜਿਆਂ ਵੱਲੋਂ ਦਾ ਬੈਂਕ ਲੁੱਟਿਆ ਗਿਆ ਸੀ ਉਸ ਤੋਂ ਬਾਅਦ ਪੁਲੀਸ ਹਰਕਤ ਤੇ ਵਜਾਈ ਅਤੇ ਤੁਰੰਤ ਹੀ ਕਾਰਵਾਈ ਕਰਦੇ ਹੋਏ ਆਪਣੇ ਸੋਰਸਾਂ ਤੋਂ ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਸੁੱਟ ਦਿੱਤਾ ਗਿਆ ਹੈ ਪੁਲਿਸ ਦੇ ਵੱਡੇ ਅਧਿਕਾਰੀ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੰਦੇ ਪਏ ਨੇ ਆਓ ਜਾਣਦੇ ਹਾਂ ਪੁਲਿਸ ਦੇ ਵੱਡੇ ਅਧਿਕਾਰੀ ਜਿਹੜੇ ਪੁਲਿਸ ਕਮਿਸ਼ਨਰ ਦੇ ਕਿਨੇ ਉਹ ਕੀ ਕਹਿੰਦੇ ਪਏ ਨੇ ਕਿ ਕਿਵੇਂ ਇਹਨਾਂ ਨਸ਼ੇੜੀ ਲੁਟੇਰਿਆਂ ਨੂੰ ਕਿ ਫੜਿਆ ਗਿਆ ਆਓ ਬਣੇ ਰਹੋ ਸਾਡੇ ਚੈਨਲ ਸੁਪਰੀਮ ਟਾਈਮ ਚੈਨਲ ਦੇ ਨਾਲ ਜੀ ਜੀ ਸਰ ਮਿਤੀ 6/4 ਨੂੰ ਤਕਰੀਬਨ 1:55 ਮਿੰਟ ਤੇ ਤਰਨਤਨ ਰੋਡ ਦੇ ਵਿੱਚ ਥਾਣਾ ਪੀ ਡਿਵੀਜ਼ਨ ਦੇ ਅੰਡਰ ਆਈ ਸੀ ਸੀ ਆਈ ਬੈਂਕ ਦੇ ਵਿੱਚ ਜਿਹੜੀ ਹੈ ਉਹ ਇੱਕ ਬੜੀ ਸੈਂਸੇਸ਼ਨਲ ਰੋਬਰੀ ਹੋਈ ਸੀ ਜਿੱਤੇ ਤਿੰਨ ਨੌਜਵਾਨ ਉੱਥੇ ਬੜੇ ਔਰ ਪਿਸਟਲ ਪੁਆਇੰਟ ਤੇ ਉਹਨਾਂ ਨੇ ਉੱਥੋਂ ਕੈਸ਼ ਜਿਹੜਾ ਰੋਕ ਕੀਤਾ ਇਮੀਡੀਏਟਲੀ ਸਾਨੂੰ ਇਨਫੋਰਮੇਸ਼ਨ ਮਿਲੀ ਕਿਉਂਕਿ ਬੈਂਕ ਵਾਲਿਆਂ ਨੇ ਪਹਿਲਾਂ ਇਨਫੋਰਮੇਸ਼ਨ ਪੁਲਿਸ ਦੇ ਦੇਣ ਦੀ بجائے ਕਿਉਂਕਿ ਉਹਨਾਂ ਦੇ ਮੈਨੇਜਰ ਸਾਹਿਬ ਉੱਥੇ ਨਹੀਂ ਸੀਗੇ ਉਹਨਾਂ ਨੇ ਆਪਸ ਵਿੱਚ ਗੱਲ ਕਰਕੇ ਜਦੋਂ ਸਾਨੂੰ ਕਾਲ ਕੀਤੀ ਉਦੋਂ ਹੀ ਸਾਰੇ ਐਕਸ਼ਨ 'ਚ ਆਏ ਸਾਰੇ ਨੇ ਔਰ ਸਾਰੇ ਸੀਨੀਅਰ ਅਫਸਰ ਅਸੀਂ ਮੌਕੇ ਤੇ ਪਹੁੰਚੇ ਔਰ ਕਲੂਜ਼ ਇਕੱਠੇ ਕੀਤੇ ਉਤੋਂ ਉਹਦੇ ਚ ਬੇਸਿਕਲੀ ਆਈ ਕਿ ਤਿੰਨ ਨੌਜਵਾਨ ਨੇ ਔਰ ਪੱਜੇ ਵੀ ਪੈਦਲ ਹੋ ਜਿਹੜੇ ਉਤੋਂ ਬੈਂਕ ਰੋਬਰੀ ਕਰਕੇ ਉਸ ਫਾਲੋਅ ਅਪ ਦੇ ਵਿੱਚ ਕੇਸ ਨੂੰ ਬੜੇ ਫਾਸਟ ਤਰੀਕੇ ਨਾਲ ਪਹਿਲਾਂ ਆਇਡੈਂਟੀਫਾਈ ਕੀਤੇ ਅਸੀਂ ਮੁਲਜ਼ਮ ਔਰ 24 ਘੰਟੇ ਦੇ ਵਿੱਚ ਵਿੱਚ ਸਾਰੇ ਗ੍ਰਿਫਤਾਰੀਆਂ ਹੋਈਆਂ ਇਹ ਔਰ ਕੈਸ਼ ਵੀ ਰਿਕਵਰ ਹੋਇਆ ਕਾਫੀ ਹੱਦ ਤੱਕ ਹੋ ਗਿਆ ਸੋ ਬੇਸਿਕਲੀ ਜਿਹੜੇ ਤਿੰਨ ਮੁਲਜ਼ਮ ਨੇ ਹੈਗਾ ਇੱਕ ਸੂਰਜ ਸੁਲਤਾਨਵਿੰਨ ਰੋਡ ਦਾ ਤਕਰੀਬਨ 22 ਸਾਲ ਦਾ ਇੰਦਰਜੀਤ ﺍﻟियस ਸਾਜਨ ਇਹ ਹੈਗਾ ਭਾਈ ਮਨ ਸਿੰਘ ਰੋਡ ਸੁਲਤਾਨਵਿੰਨ 19 ਸਾਲ ਪ੍ਰਿੰਸ ﺍﻟियस ਸ਼ੇਰਾ ਇਹ ਗੋਵਿੰਦਨਗਰ ਸੁਲਤਾਨਵਿੰਨ ਰੋਡ ਦਾ ਹੈਗਾ ਜੀ ਉਮਰ ਕਿੰਨੀ ਹੈ ਇਹਨਾਂ ਦੀ ਉਮਰ ਹੈਗੀ ਜੀ 32 ਸਾਲ ਪ੍ਰਿੰਸ ਦੀ ਜੀ ਮਾਸਟਰ ਮਾਈਡ ਕੌਣ ਹੈ ਤੇ ਉਮਰ 32 ਦੀ ਹੁੰਦੀ ਨਾਮ ਰਿਪੀਟ ਕਰਦੇ ਸੂਰਜ 엘ੀਅਟ ਪੁੱਤਰ ਨਰਿੰਦਰ ਸਿੰਘ ਉਰਫ ਬਿੱਟੂ ਭਾਈ ਮਨ ਸਿੰਘ ਰੋਡ ਸੁਲਤਾਨਵਿੰਡ ਇੰਦਰਜੀਤ ਉਰਫ ਸਾਜਨ ਪੁੱਤਰ ਤੇਜਿੰਦਰਪਾਲ ਸਿੰਘ ਗਲੀ ਨੰਬਰ 96 ਭਾਈ ਮਨ ਸਿੰਘ ਰੋਡ ਸੁਲਤਾਨਵਿੰਡ ਅੰਮ੍ਰਿਤਸਰ ਪ੍ਰਿੰਸ ਉਰਫ ਸ਼ੇਰਾ ਪੁੱਤਰ ਸਰਜੀਤ ਸਿੰਘ ਮਕਾਨ ਨੰਬਰ 10 ਗਲੀ ਨੰਬਰ 4 ਗੋਬਿੰਦਨਗਰ ਸੁਲਤਾਨਵਿੰਡ ਰੋਡ ਅੰਮ੍ਰਿਤਸਰ ਉਮਰ 32 ਸਾਲ ਫੋ ਬੇਸਿਕਲੀ ਜੋ ਮਡਲੀ ਪੁੱਛ ਗਿਆ ਤੋਂ ਪਤਾ ਲੱਗਿਆ ਕਿ ਤਿੰਨ ਬੰਦਿਆਂ ਨੇ ਸਲਾਹ ਕੀਤੀ ਔਰ ਤਿੰਨ ਚਾਰ ਦਿਨ ਤੋਂ ਇਹ ਇਸ ਤਾਕ ਦੇ ਵਿੱਚ ਸੀ ਪ੍ਰਿੰਸ ਨੇ ਜਿਹੜਾ ਇਹ ਵੈਪਨ ਅਰੇਂਜ ਕੀਤਾ ਤੇ ਇਹਨਾਂ ਨੇ ਇਹੀ ਪਲੈਨਿੰਗ ਬਣਾਈ ਸੀ ਕਿ ਆਪਾਂ ਪੈਸੇ ਲੈ ਕੇ ਤੇ ਕੁਝ ਚੀਜ਼ਾਂ ਖਰੀਦਣੀਆਂ ਜਿਵੇਂ ਕਾਰ ਖਰੀਦਣੀ ਸੀ ਉਹ ਹੋਰ ਚੀਜ਼ਾਂ ਕਰਨੀਆਂ ਸੀਗਾ ਇਹਨਾਂ ਨੂੰ ਸਾਰਾ ਪਲਾਨ ਵੇ ਨਾਲ ਇਹਨੂੰ ਐਗਜ਼ੀਕਿਊਟ ਕੀਤਾ ਔਰ ਉਸ ਟਾਈਮ ਦੇਖਿਆ ਕਿ ਉਹ ਤੋਂ ਬੈਂਕ ਦੇ ਵਿੱਚ ਬਹੁਤੀ ਆਵਾਜਾਈ ਵੀ ਨਹੀਂ ਸੀਗੀ ਤੇ ਟਾਈਮ ਪਾਉਣੇ 2:00 2 ਵਜੇ ਨਾਲਾ ਟਾਈਮ ਥੋੜਾ ਜਿਹਾ ਘਟ ਜਾਂਦਾ ਕਸਟਮਰ ਵੀ ਉਸ ਤੋਂ ਬਾਅਦ ਇਹਨਾਂ ਨੇ ਉਹ ਕੈਸ਼ ਲੁੱਟ ਕੇ ਤੇ ਆਪਸ ਵਿੱਚ ਡਿਸਟ੍ਰੀਬਿਊਟ ਵੀ ਕੁਝ ਕੀਤਾ ਤੇ ਕੁਝ ਇਹਨਾਂ ਨੇ ਕੋ ਪੇਮੈਂਟਸ ਵੀ ਕੀਤੀਆਂ ਪਰ ਪੁਲਿਸ ਮਗਰ ਚੜੀ ਰਹੀ ਉਹ ਸਾਰੇ ਇਹ ਤਿੰਨੋਂ ਜਿਹੜੇ ਗ੍ਰਿਫਤਾਰ ਹੋ ਚੁੱਕੇ ਟੋਟਲ ਕੈਸ਼ ਜੋ ਬੈਂਕ ਵਾਲਿਆਂ ਨੇ ਲਿਖਾਇਆ ਸੀ ਉਹ 12 ਲੱਖ 78122 ਰੁਪਏ ਲਿਖਾਇਆ ਸੀਗਾ ਉਹ ਜੋ 770000 ਰੁਪਇਆ ਇੱਕ ਪਿਸਟਲ ਪੰਜ ਰੌਣ ਔਰ ਇੱਕ ਇੱਕ ਇਹਨਾਂ ਕੋਲ ਨਾਲ ਹੋਰ ਵੀ ਇੱਕ ਡਮੀ ਪਿਸਟਲ ਵੀ ਲੈ ਕੇ ਕੋ ਮਰੇ ਸੀਗੇ ਉਹ ਉਹ ਵੀ ਬਰਾਮਦ ਹੋ ਕੀਤਾ ਗਿਆ ਤੇ ਇਹਦੇ ਖਿਲਾਫ ਜਿਹੜੇ ਫਰਾਣੀ ਜੀ ਇਹਨਾਂ ਦੀ ਆਪਾਂ ਦੇਖੀਏ ਹਿਸਟਰੀ ਤਾਂ ਜਿਹੜਾ ਸੂਰਜ ਇਹਦੇ ਖਿਲਾਫ ਪਹਿਲਾਂ ਜਿਹੜੇ ਸਨੇਚਿੰਗ ਦੇ ਤੇ ਚੋਰੀ ਦੇ ਸੱਤ ਮੁਕਦਮੇ ਦਰਜ ਹੈ ਔਰ ਇੰਦਰਜੀਤ ਉਰਫ ਸਾਜਨ ਦੇ ਖਿਲਾਫ ਤਿੰਨ ਮੁਕਦਮੇ ਦਰਜ ਹੈ ਬੀ ਡਿਵੀਜ਼ਨ ਪੁਲਿਸ ਦੇ ਵਿੱਚ ਸਾਰੇ ਜਿਹੜੇ ਸਾਰੀ ਜਿਹੜੀ ਉਸ ਦਿਨ ਮੈਂ ਜਰੂਰ ਇਸ ਲੜਕਾ ਸ਼ਾਗਰ ਕਰਦਾ ਕਿ ਸਾਰੀ ਟੀਮ ਹਾਲਾਂਕਿ ਐਸ ਐਚ ਓ ਸਾਹਿਬ ਵਿਚਾਰੇ ਕੋ ਮਜਬੂਰੀ ਕਰਕੇ ਬਾਹਰ ਸੀਗੇ ਇਹਨਾਂ ਦੀ ਟੀਮ ਨੇ ਹਰਪ੍ਰੀਤ ਮਡੇਰ ਸਾਹਿਬ ਦੀ ਰਹਿਨਮਾਈ ਦੇ ਵਿੱਚ ਏ ਡੀ ਸੀ ਪੀ ਆਪਣੇ ਨਵਜੋਤ ਜੀ ਗੁਰਿੰਦਰਬੀਰ ਜੀ ਸਾਡੇ ਸੀ ਆਈ ਇਨਸਪੈਕਟਰ ਮੋਲਕ ਔਰ ਆਕੈਸ ਕੁਵੀਰ ਉਹਨਾਂ ਨੇ ਆਪਣੀ ਡਿਊਟੀ ਜੁਆਇਨ ਕੀਤੀ ਤੇ ਸਾਰਾ ਇਹ ਉਹਦੇ ਚ ਇਨਵੋਲ ਹੋ ਕੇ ਇਹਨੂੰ ਫਾਈਨਲਾਈਜ਼ ਕੀਤਾ ਜਿਹੜੀ ਟੀਮ ਦਾ ਕੰਮ ਹੈ ਉਹਦੇ ਸਾਡੇ ਜਿਹੜੇ ਕਨਸਟੇਬਲ ਤੋਂ ਲੈ ਕੇ ਕੁਝ ਐਸਐਸਆਈ ਤੱਕ ਵੀ ਹੈਗੇ ਉਹਨਾਂ ਨੂੰ ਅਸੀਂ ਸਪੈਸ਼ਲ ਸਨਮਾਨਿਤ ਮਾ ਕਰਨਾ ਹੈ ਉਹ ਕੋਨੇ ਬਹੁਤ ਜਲਦੀ ਤਰੀਕੇ ਨਾਲ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਵਾਰਦਾਤ ਤੋਂ ਬਾਅਦ ਬਿਨਾ ਘਬਰਾਏ ਆਪਣੀ ਇਨਵੈਸਟੀਗੇਸ਼ਨ ਜੁਟੇ ਔਰ ਇਨਫੋਰਮੇਸ਼ਨ ਜਨਰੇਟ ਕੀਤੀ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਔਰ ਇਹ ਕਾਮਯਾਬੀ ਸਾਨੂੰ ਬੜੇ ਸ਼ਾਰਟ ਸਪੈਂਚ ਮਿਲੀ ਆਇਡੈਂਟੀਫਿਕੇਸ਼ਨ ਸੇਮ ਡੇ ਕੀਤੀ ਤੇ ਔਰ ਉਸ ਵਿੱਚ ਜਦੋਂ ਮੁਲਜ਼ਮ ਇਹੋ ਜਿਹੀ ਵਾਰਦਾਤ ਕਰਦਾ ਤੁਹਾਨੂੰ ਪਤਾ ਆਪਣੇ ਛੁਪਣ ਦਾ ਪਹਿਲਾਂ ਸੋਚ ਕੇ ਨਿਕਲਦਾ ਸੋ ਸਾਨੂੰ ਥੋੜਾ ਟਾਈਮ ਲੱਗ ਗਿਆ ਸੋ ਤੇ ਜਿਹੜੀ ਐਕਟਿਵਾ ਹੈਗੀ ਹੈ ਜਿੱਤੇ ਵਾਦਾ ਕੀਤੀ ਉਹ ਵੀ ਬਰੰਦ ਕਰ ਲਈ ਗਈ ਹੈ ਕੈਸ਼ ਥੋੜਾ ਜਿਹਾ ਬਚਿਆ ਹੋਇਆ ਉਹ ਸਾਡੀਆਂ ਪਾਰਟੀਆਂ ਔਨ ਦੀ ਜੌਬ ਨੇ ਉਹ ਸਾਰਾ ਕੰਪਲੀਟ ਹੋ ਜਾਏਗਾ ਕੁਝ ਉਹਨਾਂ ਨੇ ਖਰਚ ਲਿਆ ਸੀਗਾ ਔਰ ਮੇਨ ਗੱਲ ਇਹ ਹੈ ਕਿ ਆਪਣੇ ਆਪਣੇ ਘਰਾਂ 'ਚ ਜਾ ਕੇ ਕੱਪੜੇ ਵੀ ਬਦਲੇ ਇਹਨਾਂ ਨੇ ਉਹ ਘਰਦਿਆਂ ਦੀ ਜਿਹੜੀ ਰੋਲ ਹੈ ਉਹ ਵੀ ਅਸੀਂ ਨਾਲ ਇਨਵੈਸਟੀਗੇਟ ਕਰਾਂਗੇ ਕਿ ਉਹਨਾਂ ਨੂੰ ਕਿੰਨਾ ਨੌਲੇਜ ਸੀ ਮਦਰ ਹੋਵੇ ਜਾਂ ਕੁਛ ਹੋਵੇ ਸਿਸਟਰ ਹੋਵੇ ਬ੍ਰਦਰ ਹੋਵੇ ਜਦੋਂ ਬੰਦਾ ਇਹੋ ਜੀ ਚੀਜ਼ ਜਾ ਕੇ ਘਰ ਜਾ ਰਿਹਾ ਤੇ ਉਥੋਂ ਇਹਦਾ ਮਤਲਬ ਉਹਨਾਂ ਦਾ ਉਹ ਐਂਗਲ ਵੀ ਸਾਰਾ ਇਨਵੈਸਟੀਗੇਸ਼ਨ ਸਾਡੀ ਜਿਹੜੀ ਹੈ ਉਹਦੇ ਚ ਦੇਖ